ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਉਹ ਨਗਰ ਕੌਂਸਲ ਨਕੋਦਰ ਦੀਆਂ ਨੇ। ਨਗਰ ਕੌਂਸਲ ਨਕੋਦਰ ਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਸਫਾਈ ਸੇਵਕ ਸੀਗੇ, ਉਹਨਾਂ ਨੂੰ ਅੱਜ ਡੀਸੀ ਰੇਟ ਤੇ ਕਰ ਦਿੱਤਾ ਵਾ। ਇੱਕ ਵਾਰ ਫੇਰ ਦੱਸ ਦਵਾਂ, ਜਿਹੜੇ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਕਰੋਨਾ ਦੇ ਵਿੱਚ ਵੀ ਸਫਾਈ ਕਰਮਚਾਰੀ ਜਿਹੜੇ ਸੀਗੇ, ਜਿੰਨੇ ਟੋਟਲ ਮੇਰੇ ਖਿਆਲ ਜਿੰਨੇ ਵੀ ਕਰ- ਅ, ਕਰਮਚਾਰੀ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਡੀਸੀ ਰੇਟ ਤੇ ਕਰ ਦਿੱਤਾ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਤਸਵੀਰਾਂ ਅੱਗੇ ਦਿਖਾਵਾਂਗੇ।
ਅੱਜ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਜੋ ਸਾਡੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਨੇ, ਚਰਨਜੀਤ ਚੰਨੀ ਨੇ ਔਰ ਉਹਨਾਂ ਦੇ ਸਾਥੀਆਂ ਨੇ ਜੋ ਬੜੀ ਦੇਰ ਤੋਂ ਸਾਡੀ ਡਿਮਾਂਡ ਚੱਲਦੀ ਸੀਗੀ ਆ, ਸਾਡੇ ਜਿਹੜੇ ਸਫਾਈ ਸੇਵਕ ਆ, ਇਹਨਾਂ ਨੂੰ ਇਹ ਸਹੂਲਤ ਦੇਣ ਦੀ, ਪੱਕੇ ਕਰਨ ਦੀ ਉਹ ਉਹਨੇ ਇਹ ਕੀਤਾ ਹੈਗਾ।
ਹਾਂਜੀ ਸਰ।
ਤੇ ਮੈਂ ਇਸ ਗੱਲ ਦਾ ਬੜਾ ਮਾਣ ਕਰਦਾ ਕਿ ਸਾਡੇ ਪ੍ਰਧਾਨ, ਦੋਏ ਵਾਈਸ ਪ੍ਰਧਾਨ ਔਰ ਸਾਡੇ ਸਤਿਕਾਰਯੋਗ ਸਾਰੇ ਮੈਂਬਰ ਔਰ ਸਾਡਾ ਪੋਪਲੀ ਵੀ ਨਾਲ ਖੜਾ, ਔਰ ਉਹਨਾਂ ਦੀ ਇਸ ਗੱਲੋਂ ਉਹਨਾਂ ਨੂੰ ਵਧਾਈ ਦਿੰਦਾ ਕਿ ਇੱਕ ਸੌ ਉਨਤਾਲੀ ਜਿਹੜੀਆਂ ਸਾਡੀਆਂ ਇੱਦਾਂ ਦੀਆਂ ਕੌਂਸਲਰਾਂ, ਉਹਨਾਂ 'ਚੋਂ ਅਸੀਂ ਪਹਿਲੇ ਹਾਂ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਲਈ ਕੇ ਆਪਣੇ ਸਫਾਈ ਸੇਵਕਾਂ ਦਾ ਇਹ ਸਾਰਾ ਪ੍ਰੋਗਰਾਮ ਕੀਤਾ। ਤੇ ਉਹ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਅਸੀਂ ਇਹਨਾਂ ਸਫਾਈ ਸੇਵਕਾਂ ਦੀ ਜਿੰਨੀ ਵੀ ਕੋਈ ਮਦਦ ਕਰ ਸਕਾਂਗੇ ਆਉਣ ਵਾਲੇ ਸਮੇਂ 'ਚ, ਹਰ ਤਰ੍ਹਾਂ ਦਾ ਇਹਨਾਂ ਦਾ ਜੋ ਬਣਦਾ ਹੱਕ ਇਹਨਾਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਪੱਕੇ ਨਹੀਂ ਹੋ ਸਕੇ ਚੌਂਤੀ, ਉਹਨਾਂ ਦਾ ਵੀ ਗਿੱਲ ਸਾਹਿਬ ਨੇ ਦੱਸਿਆ ਕਿ ਉਹਨਾਂ ਦੀ ਵੀ ਮਨਜ਼ੂਰੀ ਆ ਗਈ ਆ, ਤੇ ਮੈਂ ਉਹਨਾਂ ਚੌਂਤੀ ਬੰਦਿਆਂ ਨੂੰ ਵੀ, ਜਿਹੜੇ ਸਾਡੇ ਸੇਵਕ ਆ, ਉਹਨਾਂ ਨੂੰ ਵੀ ਵਧਾਈ ਦਿੰਦਾ। ਤੇ ਹੋਰ ਆਸ ਕਰਦਾ ਕਿ ਸ਼ਹਿਰ ਦੀ ਸਫਾਈ ਦੇ ਲਈ ਆਪਣੇ ਸਾਥੀ ਜਿਹੜੇ ਸਾਡੇ ਕੌਂਸਲਰ ਆ, ਪ੍ਰਧਾਨ ਸਾਹਿਬ, ਦੋਏ ਵਾਈਸ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੇ ਵਿੱਚ ਜਿਹੜਾ ਅੱਜ ਕੱਲ੍ਹ ਲੰਘਣਾ ਬੜਾ ਔਖਾ ਹੋਇਆ ਹੈ, ਦੁਕਾਨਦਾਰਾਂ ਦੇ ਮੂਹਰੇ ਰੇਹੜੀਆਂ ਲੱਗਦੀਆਂ, ਔਰ ਉਹਨਾਂ ਨੂੰ ਇੱਕ ਪਾਸੇ ਕਰਕੇ ਜਿਹੜੇ ਰੇਹੜੀ ਵਾਲਿਆਂ ਨੇ ਵੀ ਆਪਣਾ ਜ਼ਰੂਰ ਆਪਣਾ ਕੋਈ ਨਾ ਕੋਈ ਕਮਾਈ ਦਾ ਜ਼ਰੀਆ ਬਣਾਉਣਾ, ਉਹਨਾਂ ਨੂੰ ਕੋਈ ਜਗ੍ਹਾ ਵੱਖਰੀ ਦੇ ਕੇ ਤਾਂ ਸ਼ਹਿਰ ਦੇ ਵਿੱਚ ਜੋ ਅੱਜ ਟ੍ਰੈਫਿਕ ਦੀ ਸਮੱਸਿਆ ਆ, ਉਹਨੂੰ ਆਪਾਂ ਹੱਲ ਕਰਨ ਦੀ ਕੋਸ਼ਿਸ਼ ਕਰੀਏ।
ਸਮਰਾ ਸਾਹਿਬ ਸਮਰਾ ਸਾਹਿਬ ਇੱਕ ਜਿਹੜਾ ਪਾਰਕਿੰਗ ਦਾ ਬਹੁਤ ਆ, ਜਿਹੜਾ ਜਿਹਦਾ ਦਿਲ ਜਿੱਥੇ ਦਿਲ ਕਰਦਾ ਵਾ ਉਹ ਗੱਡੀ ਉੱਥੇ ਲਾ ਕੇ ਚਲੇ ਜਾਂਦਾ ਵਾ।
ਉਹ ਇਹ ਮਤਲਬ ਇਸ ਕਰਕੇ ਹੀ ਆ, ਥੋੜ੍ਹੇ ਬੰਦੇ ਕੋਈ ਇੱਦਾਂ ਦੀ ਪੁਲਿਸ ਵਾਲਿਆਂ ਨਾਲ ਜਾਂ ਦੂਜਿਆਂ ਨਾਲ ਪ੍ਰੋਗਰਾਮ ਬਣਾ ਕੇ ਜਿਹੜੇ ਬੰਦੇ ਮੰਨ ਲਓ ਗੇੜਾ ਲਾਉਂਦੇ ਰਹਿਣ, ਤੇ ਜੇ ਕੋਈ ਗੱਡੀ ਖੜ੍ਹੀ ਕਰਕੇ ਜਾਂਦਾ ਤਾਂ ਉਹਦੀ ਗੱਡੀ ਜ਼ਬਤ ਕਰਕੇ ਕੀਤਾ, ਥੋੜ੍ਹੀ ਬਾਹਲੀ ਸਖਤੀ ਕਰਨੀ ਪੈਣੀ ਆ।
ਜੀ ਜੀ।
ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਸ ਗੱਲ ਦੀ ਪ੍ਰੇਰਨਾ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਸ਼ਹਿਰ ਦੇ ਵਿੱਚ ਸਫਾਈ ਵਧੀਆ ਕਰਕੇ ਔਰ ਵਧੀਆ ਜੋ ਅੱਗੇ ਸਾਡੇ ਸ਼ਹਿਰ ਦੀ ਜੋ ਹਿਸਟਰੀ ਆ ਵਧੀਆ ਆ, ਇੱਥੇ ਸਾਡੇ ਧਾਰਮਿਕ ਜਗ੍ਹਾ ਆ, ਲੋਕ ਬਾਹਰੋਂ ਦੂਰੋਂ ਦੂਰੋਂ ਆਉਂਦੇ ਆ ਤੇ ਸ਼ਹਿਰ 'ਚ ਲੰਘਣਾ ਔਖਾ ਆ, ਆਪਾਂ ਜ਼ਰੂਰ ਇਹ ਪ੍ਰਬੰਧ ਕਰਾਂਗੇ ਆਉਣ ਵਾਲੇ ਸਮੇਂ 'ਚ।
ਗਿੱਲ ਸਾਹਿਬ, ਤੁਹਾਡੀ ਵਾਰਡ ਦੇ ਜਿਹੜੇ ਬੰਦੇ ਅੱਜ ਡੀਸੀ ਰੇਟ ਤੇ ਹੋਏ ਆ, ਕੰਟਰੈਕਟ ਤੇ ਹੋਏ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਦਿਨ ਵਾ, ਜਿਹਦੇ ਵਿੱਚ ਸਾਡੇ ਸ- ਹਲਕਾ ਇੰਚਾਰਜ ਸਰਦਾਰ ਅਮਰਜੀਤ ਸਿੰਘ ਜੀ ਸਮਰਾ, ਚੇਅਰਮੈਨ ਮਾਰਕਫੈੱਡ, ਉਹਨਾਂ ਦੀ ਰਹਿਨੁਮਾਈ ਥੱਲੇ ਅੱਜ ਜਿਹੜਾ ਅਸੀਂ ਪੈਂਹਠ ਬੰਦੇ ਜਿਹੜੇ ਆ, ਉਹਨਾਂ ਨੂੰ ਡੀਸੀ ਰੇਟ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਡੀਸੀ ਰੇਟ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ, ਜਿਨ੍ਹਾਂ ਦੇ ਵਿੱਚ ਜਦੋਂ ਮੇਰੀ ਵਾਈਸ ਪ੍ਰੈਜ਼ੀਡੈਂਟ ਲਈ ਮੈਨੂੰ ਕਾਰਜਵਾਹਕ ਚੁਣਿਆ ਗਿਆ ਸੀ, ਉਹਦੇ ਵਿੱਚ ਅਸੀਂ ਚੌਂਤੀ ਬੰਦੇ ਜਿਹੜੇ ਸੀਗੇ ਉਹ ਨਵੇਂ ਭਰਤੀ ਕਰਨ ਵਾਸਤੇ ਜਿਹੜੀ ਸੀ ਸਰਕਾਰ ਵੱਲੋਂ ਡਿਮਾਂਡ ਕੀਤੀ ਸੀਗੀ। ਉਹ ਜਿਹੜੇ ਚੌਂਤੀ ਬੰਦੇ ਜਿਹੜੇ ਆਇਆ, ਉਹ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਉਹਦਾ ਟੈਂਡਰ ਲਾਉਣ ਲਈ ਲਾਉਣ ਲੱਗੇ ਹਾਂ। ਮੈਂ ਖਾਸ ਕਰਕੇ ਅਦਿੱਤਿ ਭਟਾਰਾ, ਜਿਨ੍ਹਾਂ ਦੇ ਪ੍ਰੈਜ਼ੈਂਟ ਦੇ ਵਿੱਚ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਜਿਹੜੇ ਸੀ ਅਸੀਂ ਪੈਂਹਠ ਬੰਦੇ ਜਿਹੜੇ ਸੀਗੇ ਉਹ ਪੱਕੇ ਕਰਨ ਦਾ ਵਾਅਦਾ ਕੀਤਾ ਸੀਗਾ, ਉਹ ਅਸੀਂ ਅੱਜ ਕਰ ਦਿੱਤੇ ਹੈਗੇ ਆ। ਔਰ ਜਿਹੜੇ ਬਾਕੀ ਜਿਹੜੇ ਹੈਗੇ ਚੌਂਤੀ ਬੰਦੇ ਆ, ਉਹ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਵੀ ਜਿਹੜੀ ਆ ਭਰਤੀ ਕਰਨ ਲੱਗੇ ਆ। ਔਰ ਇਹਦੇ ਵਿੱਚ ਮੇਰੇ ਸਹਿਯੋਗੀ ਸਾਥੀ ਵਿਜੇ ਪੋਪਲੀ ਜੀ, ਅਦਿੱਤਿ ਭਟਾਰਾ ਜੀ, Gurpreet Sandhu senior vice president, Ramesh Sondhi ji ਔਰ ਬਸਰਾ ਜੀ ਅਤੇ ਅਮਰਜੀਤ ਥਿੰਦ ਜੀ, ਅਸੀਂ ਸਾਰਿਆਂ ਨੇ ਅਤੇ ਜਿਹੜੇ ਹੋਰ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਆ, ਉਹਨਾਂ ਨੇ ਅੱਜ ਫੰਕਸ਼ਨ ਕੀਤਾ ਆ। ਉਹਦੇ 'ਚ ਮੈਂ ਜਿੱਥੇ ਲਵੀ ਸਮਰਾ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਾਰੇ ਸਵੀਪਰ ਸਟਾਫ ਨੂੰ ਮੈਂ ਵਧਾਈ ਵੀ ਦਿੰਦਾ, ਕਿਉਂਕਿ ਅੱਗੇ ਵੀ ਜਦੋਂ ਲਵੀ ਇਹ ਨਿਯੁਕਤੀਆਂ ਹੋਈਆਂ ਸੀ ਅਤੇ ਉਦੋਂ ਇਹਨਾਂ ਦੀ ਬਾਰਾਂ ਸੌ ਰੁਪਇਆ ਤਨਖਾਹ ਸੀਗੀ, ਪਰ ਜਦੋਂ ਸਮਰਾ ਸਾਹਿਬ ਕੈਬਨਿਟ ਮੰਤਰੀ ਬਣੇ ਸੀ ਤਾਂ ਉਦੋਂ ਅਸੀਂ ਚੌਵੀ ਸੌ ਰੁਪਇਆ ਜਿਹੜਾ ਮੁਹੱਲਾ ਕਮੇਟੀਆਂ ਜਿਹੜੀਆਂ ਬਣੀਆਂ ਸੀ ਉਹਨਾਂ ਦੀ ਚੌਵੀ ਸੌ ਰੁਪਇਆ ਤਨਖਾਹ ਸੀਗੀ ਕਰ ਦਿੱਤੀ ਸੀ। ਹੁਣ ਸਮਰਾ ਸਾਹਿਬ ਦੀ ਰਹਿਨੁਮਾਈ ਥੱਲੇ ਅੱਜ ਜਿਹੜਾ ਉਹਨਾਂ ਨੂੰ ਡੀ ਸੀ ਰੇਟ 'ਤੇ ਅਸੀਂ ਜਿਹੜੀ ਉਹਨਾਂ ਨੂੰ ਪੱਕੇ ਕਰ ਦਿੱਤਾ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਦੋਂ ਵੀ ਕਿਤੇ ਲਵੀ ਹੋਰ ਨਿਯੁਕਤੀਆਂ ਕਰਨੀਆਂ ਹੋਣਗੀਆਂ, ਅਸੀਂ ਹਾਊਸ ਦੇ ਨਾਲ ਫੈਸਲਾ ਕਰਕੇ, ਕਿਉਂਕਿ ਇਹ ਕਮੇਟੀ ਜਿਹੜੀ ਏ ਕਲਾਸ ਹੈਗੀ ਆ ਔਰ ਇਹਦੇ ਵਿੱਚ ਨਵੀਆਂ ਵੀ ਕਲੋਨੀਆਂ ਕਾਫੀ ਬਣ ਗਈਆਂ ਆ, ਅਸੀਂ ਹੋਰ ਕੋਸ਼ਿਸ਼ ਕਰਾਂਗੇ, ਸਮਰਾ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਹੋਰ ਵੀ ਜਿਹੜੇ ਹੈਗੇ ਆ ਉਹ ਸਾਨੂੰ ਸਵੀਪਰ ਸਟਾਫ ਦਿੱਤਾ ਜਾ ਕੇ ਜਾਵੇ, ਤਾਂ ਕਿ ਜਿਹੜਾ ਹੈਗਾ ਨਕੋਦਰ ਜਿਹੜਾ ਸਾਫ਼ ਸੁਥਰਾ ਔਰ ਕਲੀਨ ਰਹੇ।
ਅੱਜ ਨਗਰ ਕੌਂਸਲ ਨਕੋਦਰ ਦੇ ਆਂਗਨ ਦੇ ਵਿੱਚ ਜਿਹੜੇ ਸਾਡੇ ਸੋਲਜਰਸ, ਸਫਾਈ ਕਰਮਚਾਰੀ, ਇਹਨਾਂ ਨੂੰ ਨਿਯੁਕਤੀ ਪੱਤਰ ਦੇਣ ਦੇ ਸੰਬੰਧ ਦੇ ਵਿੱਚ ਮਾਰਕਫੈੱਡ ਚੇਅਰਮੈਨ ਸਰਦਾਰ ਅਮਰਜੀਤ ਸਿੰਘ ਸਮਰਾ ਉਚੇਚੇ ਤੌਰ ਤੇ ਪਹੁੰਚੇ। ਅੱਜ ਬਹੁਤ ਵਧੀਆ ਦਿਨ ਹੈ ਔਰ ਕਿਹਾ ਜਾ ਸਕਦਾ ਹੈ ਕਿ ਅੱਜ ਇੱਕ ਕੌਂਸਲਰ ਬਣ ਕੇ ਇੱਕ ਉਸ ਕਿਹਾ ਜਾ ਸਕਦਾ ਕਿ ਉਹਨਾਂ ਲਈ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਸ਼ਹਿਰ ਲਈ ਮਰਦੇ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਲਈ ਅੱਜ ਸਾਰੇ ਕੌਂਸਲਰ ਸਾਹਿਬਾਨ ਇਕੱਤਰ ਹੋਏ। ਅੱਜ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਵਾਈਸ ਪ੍ਰਧਾਨ ਸਾਹਿਬ ਪਵਨ ਗਿੱਲ ਜੀ, ਨਗਰ ਕੌਂਸਲ ਨਕੋਦਰ, ਕਿਉਂਕਿ ਮੈਨੂੰ ਯਾਦ ਹੈ ਕਿ ਚਲੋ ਇਸ ਵਾਰ ਮੈਂ ਕੌਂਸਲਰ ਤਾਂ ਨਹੀਂ, ਜਿਸ ਦਿਨ ਇਹਨਾਂ ਨੇ ਬਤੌਰ ਪ੍ਰਧਾਨ ਪਹਿਲੀ ਮੀਟਿੰਗ ਕੀਤੀ, ਉਹਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਸਾਰੇ ਮੈਂਬਰ ਸਾਹਿਬਾਨਾਂ ਦੀ ਮੰਗ ਸੀ ਔਰ ਇਹਨਾਂ ਦਾ ਆਪਣਾ ਵੀ ਕੀ ਇੰਟਰਸਟ ਸੀਗਾ ਕਿ ਜਿਹੜੇ ਸਫਾਈ ਕਰਮਚਾਰੀ ਨੇ, ਉਹਨਾਂ ਨੇ ਕਿੱਥੇ ਚੌਵੀ ਚੌਵੀ ਸੌ ਨੂੰ ਤਨਖਾਹਾਂ ਮਹੀਨੇ ਦੀਆਂ ਦੇ ਰਹੇ ਨੇ ਔਰ ਚੌਵੀ ਘੰਟੇ ਅਸੀਂ ਕੰਮ ਲੈਂਦੇ ਹਾਂ। ਉਹਨੂੰ ਮੁੱਖ ਰੱਖਦੇ ਹੋਏ ਸਾਡਾ ਸਭ ਤੋਂ ਪਹਿਲਾ ਏਜੰਡਾ ਇਹ ਹੋਊਗਾ ਕਿ ਜਿਹੜੇ ਸਫਾਈ ਕਰਮਚਾਰੀ, ਜਿਹੜਾ ਨਹੀਂ ਕਿਹਾ ਜਾ ਸਕਦਾ ਨਗਰ ਕੌਂਸਲਾਂ ਦੀ ਔਰ ਕਾਰਪੋਰੇਸ਼ਨਾਂ ਦੀ, ਉਹਨਾਂ ਨੂੰ ਡੀਸੀ ਰੇਟ ਤੇ ਜਾਂ ਪੱਕੇ ਕਰਨ ਲਈ ਜੋ ਵੀ ਸਰਕਾਰ ਦੀਆਂ ਪਾਲਿਸੀਆਂ, ਅਸੀਂ ਉਹਨੂੰ ਅਡਾਪਟ ਕਰਾਂਗੇ। ਦੇਖੋ, ਸਤਿਕਾਰ ਵਾਲੀ ਗੱਲ ਇਹ ਆ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਨਗਰ ਕੌਂਸਲਾਂ ਨੇ, ਉਹ 'ਚ ਸਭ ਤੋਂ ਪਹਿਲਾਂ ਗਿੱਲ ਸਾਹਿਬ ਦੀ ਟੀਮ, ਜਿੰਨੇ ਇਹਨਾਂ ਦੇ ਸਾਥੀ ਕੌਂਸਲਰ ਨੇ, ਮੌਜੂਦਾ ਪ੍ਰਧਾਨ ਨੇ, ਉਹਨਾਂ ਸਾਰਿਆਂ ਨੇ ਇਹ ਸਭ ਤੋਂ ਪਹਿਲਾਂ ਕੀਤਾ ਕਿ ਨਗਰ ਕੌਂਸਲ ਨਕੋਦਰ ਪੰਜਾਬ 'ਚ ਪਹਿਲੀ ਜਿਨ੍ਹਾਂ ਨੇ ਆਪਣੇ ਸਫਾਈ ਕਰਮਚਾਰੀਆਂ ਨੂੰ ਡੀਸੀ ਰੇਟ ਤੇ ਜੋ ਗਵਰਨਮੈਂਟ ਦੀ ਪਾਲਿਸੀ ਉਹਦੇ ਵਿੱਚ ਪੱਕਾ ਕਰਨ ਦਾ ਆਪਣਾ ਵਾਅਦਾ ਪੂਰਾ ਕੀਤਾ। ਮੈਂ ਆਸ ਕਰਦਾ ਗਿੱਲ ਸਾਹਿਬ ਕੋ, ਗੁਰਪ੍ਰੀਤ ਗੋਪੀ ਸਾਹਿਬ, ਕੋਪਲੀ ਸਾਹਿਬ, ਸਾਰੇ ਕੌਂਸਲਰ ਸਾਹਿਬਾਨ, ਰਮੇਸ਼ ਸੋਂਧੀ ਜੀ, ਅਮਰਜੀਤ ਜੀ, ਬਸਰਾ ਸਾਹਿਬ, ਕਿ ਇਹ ਸਾਰੀ ਟੀਮ ਆਪਣੇ ਸਾਥੀਆਂ ਨੂੰ ਲੈ ਕੇ ਜਿੰਨੇ ਵੀ ਮੁਲਾਜ਼ਮ ਨੇ ਨਗਰ ਕੌਂਸਲ ਦੇ, ਇਹਨਾਂ ਨੂੰ ਇਹਨਾਂ ਪੰਜਾਂ ਸਾਲਾਂ 'ਚ ਪੱਕੇ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਹੁਤ ਨੇਕ ਤਰੀਕੇ ਦੇ ਨਾਲ, ਬਖੂਬੀ ਨਾਲ, ਇਮਾਨਦਾਰੀ ਦੇ ਨਾਲ ਆਪਣੇ ਵਚਨਾਂ ਨੂੰ ਵਚਨਬੱਧ ਹੋ ਕੇ ਉਹਨਾਂ ਨੂੰ ਉਹ ਸਹੂਲਤ ਦੇਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।